ਐ ਸੱਤ ਪਹਿਲਾ ਜਾਣਾਂਗੇ ਕਿ ਤੁਹਾਨੂੰ ਕਿੰਨਾ ਕ ਸਮਾਂ ਹੋ ਗਿਆ ਇਸ ਕੰਮ ਦੇ ਵਿੱਚ ਕਿਦੋਂ ਦਾ ਇਹ ਕੰਮ ਚੱਲਦਾ ਆ ਰਿਹਾ ਤੁਹਾਨੂੰ ਮੈਨੂੰ ਜੀ 20 ਸਾਲ ਹੋ ਗਏ ਨੇ ਇਸ ਕੰਮ ਨੂੰ ਕਰਦਾਂ ਸਾਡਾ ਕੰਮ ਪੀੜੀ ਦਾ ਪੀੜੀ ਇੱਥੇ ਵੱਡ ਵਡੇਰਿਆਂ ਤੋਂ ਇੱਥੇ ਹੀ ਕੰਮ ਕਰਦੇ ਆਏ ਤੇ ਪੰਜ ਪੀੜੀਆਂ ਤੋਂ ਇਹ ਜੋ ਵੱਡ ਵਡੇਰਿਆਂ ਕੋ ਸਿੱਖਿਆ ਤੇ ਫਿਰ ਮੈਂ ਇਹਨਾਂ ਨੂੰ 20 ਸਾਲਾਂ ਬਾਅਦ ਇਹਨਾਂ ਕੰਗਿਆਂ ਨੂੰ ਪਿਆਰ ਸ਼ੁਰੂਆਤ ਕੀਤੀ ਕਿ ਅੱਜ ਮੈਂ ਹੈਂਡ ਮੇਡ ਕੰਗੇ ਬਣਾ ਰਿਹਾ ਮਸ਼ੀਨੀ ਕੰਗੇ ਨਹੀਂਗੇ ਜਿਨ੍ਹਾਂ ਨੂੰ ਕਿਹਾ ਜਾਵੇ ਵੀ ਇਹਨਾਂ ਨੂੰ ਮਸ਼ੀਨਾਂ ਦੇ ਦੰਦੇ ਪਾਏ ਗਏ ਨੇ ਦੰਦੇ ਮਸ਼ੀਨਾਂ ਤਾਂ ਨਹੀਂ ਇਹਨੂੰ ਹੱਥ ਨਾਲ ਦੰਦੇ ਪਾਏ ਗਏ ਨੇ ਜੀ ਔਰ ਇਹਦਾ ਜਿੰਨਾ ਵੀ ਕੰਮ ਕੀਤਾ ਜਾ ਰਿਹਾ ਉਹ ਹੱਥ ਦੇ ਨਾਲ ਕੀਤਾ ਜਾ ਰਿਹਾ ਇਹ ਕੰਗੇ ਪਲਾਸਟਿਕ ਦੇ ਕੰਗੇ ਨਾਲ ਉਹ ਤੇ ਕੀ ਦੇ ਫਾਇਦੇ ਕੀ ਨੇ ਪਹਿਲੇ ਤੇ ਗੱਲ ਦੇਖੋ ਜੀ ਪਲਾਸਟਿਕ ਦੇ ਜਿਹੜੇ ਕੰਗੀਆਂ ਜਾਂ ਕੰਗੇ ਜੋ ਵੀ ਵਰਤਦੇ ਨੇ ਕੰਗੇ ਤਾਂ ਨਹੀਂ ਮੈਂ ਕਹਿ ਸਕਦਾ ਕੰਗੀਆਂ ਹੀ ਬੰਦੀਆਂ ਨੇ ਉਹਨਾਂ ਕੰਗੀਆਂ ਦਾ ਜਿਹੜਾ ਪਲਾਸਟਿਕ ਦਾ ਅਸਰ ਹੈ ਉਹ ਕੈਂਸਰ ਹੋ ਸਕਦੀ ਹੈ ਗੁਰੂ ਸਾਹਿਬਾਨ ਨੇ ਇਹ ਨੱਕਾਂ ਕੀ ਜਾਂ ਕੰਗੇ ਵਰਤਨ ਆਖਿਆ ਉਹਦਾ ਫਾਇਦਾ ਇਹ ਆ ਕਿ ਸਿਰ ਦੇ ਵਿੱਚ ਜਿਹੜੀ ਸਿਕਰੀ ਆ ਉਹ ਨਹੀਂ ਹੋਣ ਦਿੰਦਾ ਜੀ ਦੂਜਾ ਕੇਸ ਛੱਡਦੇ ਨਹੀਂ ਜੀ ਤੀਜਾ ਜਿਹੜਾ ਨਿੰਮ ਦਾ ਕੰਗੇ ਵੀ ਬਣਦੇ ਨੇ ਨਿੰਮ ਦੀਆਂ ਕੰਗੀਆਂ ਵੀ ਬਣਦੀਆਂ ਨੇ ਲੋਕਾਂ ਨੂੰ ਵਰਤਨੀਆਂ ਚਾਹੀਦੀਆਂ ਨੇ ਪਲਾਸਟਿਕ ਦੇ ਕੰਗੇ ਤੇ ਕੰਗੀਆਂ ਨਹੀਂ ਵਰਤਨੀਆਂ ਚਾਹੀਦੀਆਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਤੇ ਮੈਂ ਹਾਂ ਤੁਹਾਡੇ ਨਾਲ ਮਨਸੀਪ ਸਿੰਘ ਕਬਲ ਤੁਹਾਨੂੰ ਅੱਜ ਅਸੀਂ ਇੱਕ ਅੰਮ੍ਰਿਤਸਰ ਦੇ ਇਹੋ ਜਿਹੇ ਕਾਰੀਗਰਾਂ ਨੂੰ ਮਿਲਣ ਜਾ ਰਹੇ ਹਾਂ ਕਿ ਜਿਹੜੇ ਕਾਰੀਕਰ ਦੇ ਕੇ ਕੰਗੇ ਦਾ ਕੰਗੇ ਮਨਾਉਂਦੇ ਨੇ ਗੱਲ ਕੀਤੀ ਜਾਵੇ ਜਦੋਂ ਗੁਰੂ ਸਾਹਿਬ ਨੇ ਸਾਨੂੰ ਪੰਜ ਕਕਾਰ ਦੱਸੇ ਸੀਗੇ ਉਹਦੇ ਵਿੱਚ ਕਿ ਕੰਗਾ ਵੀ ਸੀਗਾ ਪਰ ਕਿਤੇ ਨਾ ਕਿਤੇ ਅੱਜ ਕੱਲ ਦਾ ਜਿਹੜਾ ਯੋਗ ਹੈ ਲੋਕ ਜਿਹੜੇ ਨੇ ਕਿ ਪਲਾਸਟਿਕ ਦੇ ਕੰਗੇ ਆ ਉੱਤੇ ਆ ਗਏ ਨੇ ਕੰਗੀਆਂ ਵਰਤਨ ਲੱਗ ਪਏ ਨੇ ਜੋ ਕਿ ਸਾਡੀ ਸਿਹਤ ਲਈ ਸਹੀ ਨਹੀਂ ਹੈ ਤੇ ਤੁਹਾਨੂੰ ਅਸੀਂ ਅੱਜ ਉਹ ਕਾਰੀਗਰਾਂ ਨਾਲ ਮਿਲਣ ਜਾ ਰਹੇ ਹਾਂ ਜਿਹੜੇ ਕਾਰੀਗਰ ਨੇ ਖੁਦ ਆਪਣੇ ਹੱਥੀ ਜਿਹੜੇ ਨੇ ਕਿ ਕੰਗੇ ਬਣਾਉਂਦੇ ਨੇ ਤੇ ਵੱਖ-ਵੱਖਰੇ ਇੱਕ ਕਹਿ ਸਕਦੇ ਹਾਂਗੇ ਇੱਕ ਵੱਖਰੇ ਤਰ੍ਹਾਂ ਦੇ ਕੰਗੇ ਬਣਾਉਂਦੇ ਨੇ ਕਿਉਂਕਿ ਅਸੀਂ ਅਕਸਰ ਮਾਰਕੀਟ 'ਚ ਦੇਖਦੇ ਹਾਂ ਇਹ ਉਹਦੇ ਨਾਲੋਂ ਡਿਫਰੈਂਟ ਕੰਗੇ ਨੇ ਸਾਰੀ ਗੱਲਬਾਤ ਕਰਾਂਗੇ ਜਾਣਾਂਗੇ ਕਿੰਨਾ ਸਮਾਂ ਹੁੰਦਾ ਇਸ ਕੰਮ ਦੇ ਵਿੱਚ ਕੰਮ ਕਰਦਿਆਂ ਕਦੋਂ ਦੇ ਕੰਮ ਕਰ ਰਹੇ ਨੇ ਤੇ ਕੀ ਫਾਇਦੇ ਨੇ ਲੱਕੜ ਦੇ ਕੰਗਿਆਂ ਦੇ ਤੇ ਕੀ ਨੁਕਸਾਨ ਨੇ ਪਲਾਸਟਿਕ ਤੰਗਿਆ ਨਾ ਪਹਿਲਾ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਭ ਤੋਂ ਪਹਿਲਾਂ ਜਾਣਨਾਗੇ ਕਿ ਤੁਹਾਨੂੰ ਕਿੰਨਾ ਕ ਸਮਾਂ ਹੋ ਗਿਆ ਇਸ ਕੰਮ ਦੇ ਵਿੱਚ ਕਦੋਂ ਤੋਂ ਦਾ ਇਹ ਕੰਮ ਚੱਲਦਾ ਆ ਰਿਹਾ ਤੱਕ ਮੈਨੂੰ ਜੀ 20 ਸਾਲ ਹੋ ਗਏ ਨੇ ਇਸ ਕੰਮ ਨੂੰ ਕਰਦਿਆਂ ਜੀ ਸਾਡਾ ਕੰਮ ਪੀੜੀ ਦਾ ਪੀੜੀ ਇੱਥੇ ਵੱਡ ਵਡੇਰਿਆਂ ਤੋਂ ਇੱਥੇ ਹੀ ਕੰਮ ਕਰਦੇ ਆਏ ਕਿ ਪੰਜ ਪੀੜ੍ਹੀਆਂ ਤੋਂ ਇਹ ਜੋ ਵੱਡ ਵਡੇਰਿਆਂ ਕੋ ਸਿੱਖਿਆ ਤੇ ਫਿਰ ਮੈਂ ਇਹਨਾਂ ਨੂੰ 20 ਸਾਲਾਂ ਬਾਅਦ ਇਹਨਾਂ ਕੰਗਿਆਂ ਨੂੰ ਪਿਆਰ ਸ਼ੁਰੂਆਤ ਕੀਤੀ ਕਿ ਅੱਜ ਮੈਂ ਹੈਂਡਮੇਡ ਕੰਗੇ ਬਣਾ ਰਿਹਾ ਮਸ਼ੀਨੀ ਕੰਗੇ ਨਹੀਂਗੇ ਜਿਨ੍ਹਾਂ ਨੂੰ ਕਿਹਾ ਜਾਵੇ ਵੀ ਇਹਨਾਂ ਨੂੰ ਮਸ਼ੀਨਾਂ ਦੇ ਦੰਦੇ ਪਾਏ ਗਏ ਨੇ ਦੰਦੇ ਮਸ਼ੀਨਾਂ ਤੇ ਨਹੀਂ ਇਹਨੂੰ ਹੱਥ ਨਾਲ ਦੰਦੇ ਪਾਏ ਗਏ ਨੇ ਜੀ ਔਰ ਇਹਦਾ ਜਿੰਨਾ ਵੀ ਕੰਮ ਕੀਤਾ ਜਾ ਰਿਹਾ ਉਹ ਹੱਥ ਦੇ ਨਾਲ ਕੀਤਾ ਜਾ ਰਿਹਾ ਤੇ ਕਿੰਨਾ ਕਿ ਵੈਸੇ ਦੇਖਿਆ ਜਵੇ ਕਿੰਨਾ ਕਿ ਵਕਰੇ ਨੇ ਇਹ ਕੰਗੇ ਪਲਾਸਟਿਕ ਦੇ ਕੰਗੇ ਨਾਲੋਂ ਤੇ ਕੀ ਦੇ ਫਾਇਦੇ ਕੀ ਨੇ ਪਹਿਲੇ ਇਹ ਗੱਲ ਦੇਖੋ ਜੀ ਪਲਾਸਟਿਕ ਦੇ ਜਿਹੜੇ ਕੰਗੀਆਂ ਜਾਂ ਕੰਗੇ ਜੋ ਵੀ ਵਰਤਦੇ ਨੇ ਕੰਘੇ ਤਾਂ ਇਹ ਮੈਂ ਕਹਿ ਸਕਦਾ ਕੰਘੀਆਂ ਹੀ ਬੰਦੀਆਂ ਨੇ ਉਹਨਾਂ ਕੰਘੀਆਂ ਦਾ ਜਿਹੜਾ ਪਲਾਸਟਿਕ ਦਾ ਅਸਰ ਹੈ ਉਹ ਕੈਂਸਰ ਹੋ ਸਕਦੀ ਹੈ ਜੀ ਇਸ ਤੋਂ ਵੱਡਾ ਮੈਂ ਕੋਈ ਗੱਲ ਨਹੀਂ ਦੱਸ ਸਕਦਾ ਜਿਹੜੀ ਗੁਰੂ ਸਾਹਿਬਾਨ ਨੇ ਇਹ ਨੱਕਾਂ ਗੀ ਜਾਂ ਕੰਘੇ ਵਰਤਨ ਆਖਿਆ ਉਹਦਾ ਫਾਇਦਾ ਇਹ ਆ ਕਿ ਸਿਰ ਦੇ ਵਿੱਚ ਜਿਹੜੀ ਸਿਕਰੀ ਆ ਉਹ ਨਹੀਂ ਹੋਣ ਦਿੰਦਾ ਜੀ ਜੀ ਦੂਜਾ ਕੇਸ ਛੱਡਦੇ ਨਹੀਂ ਜੀ ਜੀ ਤੀਜਾ ਜਿਹੜਾ ਨਿੰਮ ਦਾ ਕੰਗੇ ਵੀ ਬਣਦੇ ਨੇ ਨਿੰਮ ਦੀਆਂ ਕੰਗੀਆਂ ਵੀ ਬਣਦੀਆਂ ਨੇ ਲੋਕਾਂ ਨੂੰ ਵਰਤਣੀਆਂ ਚਾਹੀਦੀਆਂ ਨੇ ਪਲਾਸਟਿਕ ਦੇ ਕੰਗੇ ਤੇ ਕੰਗੀਆਂ ਨਹੀਂ ਵਰਤਣੀਆਂ ਚਾਹੀਦੀਆਂ ਤੇ ਜਿਹੜਾ ਇਹਦਾ ਫਾਇਦਾ ਆਪ ਜੀ ਨੂੰ ਦਾ ਕੰਗੀਆਂ ਦਾ ਜਾਂ ਕੰਗੀਆਂ ਦਾ ਇਹਦਾ ਫਾਇਦਾ ਇਹ ਆ ਕਿ ਸਿਰ ਦੀ ਦਰਦ ਵੀ ਬੰਦ ਹੁੰਦੀ ਆ ਉਸ ਜਿਹੜਾ ਬੰਦਾ ਟੈਨਸ਼ਨਾਂ ਚ ਰਹਿੰਦਾ ਉਹ ਟੈਨਸ਼ਨ ਫਰੀ ਵੀ ਹੋ ਜਾਂਦਾ ਤੁਸੀਂ ਇਹਨੂੰ ਵਰਤ ਕੇ ਦੇਖੋ ਤੁਹਾਡੇ ਕਈ ਸਿਰ ਦੀਆਂ ਜਾਂ ਸਰੀਰ ਦੀਆਂ ਕਈ ਸਰੀਰਿਕ ਕਈ ਸਿਰ ਦੀਆਂ ਪ੍ਰੋਬਲਮ ਸੋਲਵ ਹੋ ਜਾਣਗੀ ਜੀ ਜੀ ਮੈਸੇ ਮੈਂ ਦੇਖ ਰਿਹਾ ਕਿ ਇਹ ਜਿਹੜਾ ਤੁਸੀਂ ਕੰਗਾ ਜਿਹੜਾ ਬਣਾਇਆ ਹੋਇਆ ਵਾ ਇਹ ਕੁਛ ਡਿਫਰੈਂਟ ਹੀ ਹੈ ਇਹ ਦੇ ਮਨੱਕੀ ਮੈਂ ਕਹਿ ਸਕਦਾ ਕਿਸ ਤਰ੍ਹਾਂ ਇਹ ਤੁਹਾਡੇ ਕਿੰ ਕਿਦਾਂ ਆਇਆ ਕਿ ਮੈਸਟਰ ਦਾ ਕੰਗਾ ਬਣਾਣਾ ਕਿਵੇਂ ਦਿਮਾਗ ਚ ਆਇਆ ਤੇ ਕਿਸ ਤਰ੍ਹਾਂ ਇਹ ਕੰਗਾ ਬੰਦਾ ਪਹਿਲੇ ਤੇ ਕਿਵੇਂ ਦਾ ਇਹ ਕੰਗਾ ਹੈ ਇਹ ਹੀ ਮੇਰੇ ਭਾਗ ਚੰਗੇ ਨੇ ਜੀ ਗੁਰੂ ਸਾਹਿਬ ਮਹਾਰਾ ਸੱਚੇ ਪਾਤਸ਼ਾਹ ਗਰੀਬ ਨੂੰ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਪੰਜਾ ਕੰਗਾ ਪਵਾਇਆ ਜਾਂਦਾ ਜੀ ਜੀ ਇੱਕ ਕੁਐਸਚਨ ਪਹਿਲਾਂ ਇੱਕ ਸਿੰਘ ਸਹਿਬਾਨ ਮੇਰੇ ਕੋਲੇ ਕੰਗਾ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਿੱਟੇ ਚੰਨਨ ਦਾ ਕੰਗਾ ਲੈ ਕੇ ਆਏ ਸਨ ਤੇ ਉਹ ਕੰਗਾ ਖੰਡਾ ਤੋਂ ਹੋਇਆ ਆ ਸੀਗਾ ਕੁਛ ਉਹਦਾ ਅੰਗ ਟੁੱਟੇ ਸੀ ਜੀ ਉਹਨਾਂ ਅੰਗਾਂ ਨੂੰ ਜੋੜਨ ਵਾਸਤੇ ਉਹਨਾਂ ਨੇ ਕੋਈ ਯਤਨ ਕੀਤਾ ਤੇ ਕੋਈ ਉਹਨਾਂ ਨੂੰ ਇਸ ਤਰੀਕੇ ਦਾ ਰਾਹ ਦਿੱਤਾ ਕਿ ਮੇਰੇ ਫਾਦਰ ਸਾਹਿਬ ਦਾ ਨਾਮ ਸ਼ੁਰੂ ਤੋਂ ਪਹਿਣੀ ਇਹਦਾ ਪੀੜੀ ਚੱਲਦਾ ਆ ਰਿਹਾ ਕਿਉਂਕਿ ਹਾਥੀਦੰਦ ਵਾਲੇ ਘਹਾਉਂਦੇ ਸਨ ਹੂੰ ਤੇ ਉਹਦੇ ਦਰਾਂ ਉਹਨਾਂ ਨੂੰ ਸਾਡਾ ਐਡਰੈਸ ਮਿਲਿਆ ਤੇ ਉਹ ਮੇਰੇ ਕੋਲ ਆ ਗਏ ਤੇ ਉਸ ਤਰੀਕੇ ਮੈਂ ਇਹਨਾਂ ਦਾ ਕੰਗੇ ਨੂੰ ਮੈਂ ਜੋੜਿਆ ਜੀ ਜੋੜ ਕੇ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ 20 ਪੰਜੀ ਕੰਗਿਆਂ ਦਾ ਆਰਡਰ ਦਿੱਤਾ ਸੀਗਾ ਬਣਾਉਣ ਵਾਸਤੇ ਤੇ ਉਦੋਂ ਦੇ ਐ ਪੰਜਾ ਕੰਗਾ ਮੈਂ ਬਣਾ ਦੇ ਜੀ ਉਹ ਕਹਿ ਸਕਦੇ ਆ ਕਾਪੀ ਕਹਿ ਸਕਦੇ ਨੇ ਡੁਪਲੀ ਹਾਂਜੀ ਇਹ ਡੁਪਲੀਕੇਟ ਕਾਪੀ ਆ ਜੀ ਉਸ ਦੀ ਉਹ ਮਹਾਰਾਜ ਗਰੀਬ ਨਵਾਜ਼ ਦੇ ਜਿਹੜੇ ਵਰਤੇ ਹੋਏ ਕੰਗੇ ਦਾ ਮੈਨੂੰ ਮਾਣ ਬਖਸ਼ਿਆ ਵੀ ਇਹਨੂੰ ਸਹੀ ਕਰਨਾ ਖੰਡਿਤ ਕੰਗੇ ਨੂੰ ਖੰਡਿਤ ਕੰਗਾ ਮੈਂ ਸਹੀ ਕਰਕੇ ਦਿੱਤਾ ਸੀਗਾ ਕਿ ਉਹਦੀ ਅਜ ਤੀਕ ਮੈਂ ਉਹਦੀ ਬਦੌਲਤ ਅੱਜ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨੂੰ ਆਜ ਅੱਜ ਝੋਲੇ ਪਾਈ ਜਾ ਰਹੇ ਨੇ ਇਹਹੀ ਕੰਗਾ ਜਿਹੜਾ ਪੰਜਾ ਕੰਗਾ ਕਹਾਇਆ ਜਾਂਦਾ ਜੀ ਵੈਸੇ ਦੇਖਣਾ ਕਿ ਇਹ ਡਿਫਰੈਂਟ ਹੀ ਹੈ ਦਿੱਤੇ ਜੀ ਜਿਹੜੇ ਦਰਸ਼ਕਾਂ ਦੇਰੇ ਮੈਂ ਦਿਖਾਣਾ ਚਾਹਾਂਗਾ ਕਿ ਕਾਰੀਗਰੀ ਵੀ ਦਿੱਕੀਤੀ ਹੋਈ ਹੈ ਕਿੰਨੀ ਮੁਸ਼ਕਿਲ ਦਾ ਕੰਮ ਹੈ ਕਿਉਂਕਿ ਦੇਖਿਆ ਜਾਵੇ ਲੱਕੜ ਦਾ ਕੰਮ ਕੋਈ ਆਸਾਨ ਕੰਮ ਨਹੀਂ ਹੁੰਦਾ ਇਹਦੇ ਉੱਤੇ ਟਾਈਮ ਲੱਗਦਾ ਤੇ ਤੁਸੀਂ ਦੇਖ ਸਕਦੇ ਆ ਕਿ ਗੁਰਗੋਬਿੰਦ ਸਿੰਘ ਜੀ ਦੇ ਜਿਹੜਾ ਕਿ ਉਹ ਡੁਪਲੀਕੇਟ ਵੀ ਕਹਿ ਸਕਦੇ ਆ ਕਿ ਇਸ ਤਰ੍ਹਾਂ ਦਾ ਕੰਗਾ ਜਿਹੜਾ ਗੁਰਸਾਹਿਬ ਵਰਤਦੇ ਸੀਗੇ ਇਹ ਦੇਖਿਆ ਜਾਵੇ ਤਾਂ ਦੂਜੇ ਜਿਹੜੇ ਤੁਸੀਂ ਮਾਰਕੀਟ ਚ ਕੰਗੇ ਦੇ ਵੇਖਦੇ ਹੋ ਉਹਦੇ ਨਾਲੋਂ ਡਿਫਰੈਂਟ ਹੈ ਤੇ ਫਾਇਦੇ ਵੀ ਜਿਸ ਤਰ੍ਹਾਂ ਕਿ ਵੀ ਅੱਜ ਹੀ ਹੁਣਾਂ ਦੱਸਿਆ ਕਿ ਕਿੰਨੇ ਕ ਫਾਇਦੇ ਨੇ ਇਸ ਕੰਗੇ ਦੇ ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਹੀ ਲੋਕ ਜਿਹੜੇ ਪਲਾਸਟਿਕ ਦੀ ਕੰਗੀਆਂ ਵਰਤਦੇ ਨੇ ਪਰ ਲੱਕੜ ਦੀ ਜੇ ਆਪਾਂ ਕੰਗਾ ਕਹਿ ਦਿੰਨੇ ਆ ਕਿ ਇਹ ਵਰਤ ਲਾਂਗੇ ਉਹ ਕਿਤਨੇ ਕਿਤੇ ਸਾਡੇ ਫਾਇਦੇ ਦੇ ਵਿੱਚ ਵੀ ਬਹੁਤ ਕੰਮ ਆਉਂਦਾ ਹੈ ਫਾਇਦੇ ਦੇ ਵਿੱਚ ਕੰਮ ਆਉਂਦਾ ਹੈ ਮੀਰ ਜੀ ਕਿੰਨਾ ਕੁ ਵੈਸੇ ਦੇਖ ਸਕਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਕਹਿ ਸਕਦੇ ਆ ਗੁਰੂ ਪਾਤਸ਼ਾਹ ਜੀ ਨੇ ਤੁਹਾਨੂੰ ਕੰਗੇ ਦਾ ਸਬੱਬ ਮਿਲਿਆ ਤਾਂ ਇਸ ਤਰ੍ਹਾਂ ਦਾ ਮਨਮਾਨ ਮਹਿਸੂਸ ਕਰ ਰਹੇ ਸੀ ਕਿਸ ਤਰ੍ਹਾਂ ਦਾ ਮਤਲਬ ਕਿ ਮਹਿਸੂਸ ਆਇਆ ਉਸ ਵਕਤ ਦੇਖੋ ਜੀ ਮੇਰੇ ਬਹੁਤ ਵੱਡੇ ਭਾਵ ਨੇ ਜੀ ਉਸ ਵੇਲੇ ਤੇ ਮੈਂ ਥੋੜਾ ਉਮਰ ਚ ਛੋਟਾ ਸੀ ਜੀ ਤੇ ਜਦੋਂ ਦਾ ਉਹ ਕਹਿੰਦਾ ਜੂੰ ਮੈਂ ਬਲਕਿ ਇਸ ਕੰਗੇ ਨੂੰ ਉਸ ਕੰਗੇ ਨੂੰ ਮੈਂ ਜੂੰਦਾ ਚ ਤੇ ਇਹ ਇੱਕ ਮੈਨੂੰ ਸਮਝ ਲਓ ਵੀ ਉਹਦੇ ਨਾਲ ਮਹਿਮਾਨ ਦਾਤਾ ਨੇ ਝੋਲੀਆਂ ਰੋਟੀ ਪਾਤੀ ਜੀ ਤੇ ਅੱਜ ਮੈਂ ਜਿਹੜੇ ਵੀ ਕੰਗੇ ਬਣਾ ਰਿਹਾ ਆ ਜੀ ਇਹ ਕੰਗੇ ਆਸਾਨੀ ਨਾਲ ਮਹਾਰਾਜ ਦੀ ਬਾਣੀ ਤੋਂ ਬਗੈਰ ਨਹੀਂ ਜੇ ਬਣਦੇ ਜੀ ਵੈਸੇ ਦੇਖੀ ਜੇ ਸੋਖਾ ਤੇ ਣੀਆਂ ਬਣਾਉਣਾ ਕਿੰਨਾ ਕ ਸਮਾਂ ਲੱਗਦਾ ਕਿੰਨੀ ਕ ਮਿਹਨਤ ਲੱਗਦੀ ਤੇ ਕਿੰਨੇ ਕ ਕੰਗੇ ਬਣਾ ਲੈਂਦੇ ਇੱਕ ਦਿਹਾੜੀ ਦੇ ਵਿੱਚ ਚਾਰ ਜਾਂ ਪੰਜ ਕੰਗੇ ਤਿਆਰ ਕਰਨ ਪੈਂਦੇ। ਅੱਛਾ ਹਾਂਜੀ। ਮੁਸ਼ਕਿਲ ਹੋਊਗਾ ਕਿੰਨਾ ਸ਼ੁਰੂ ਕਰਦੇ ਹੋ ਕਿੰਨਾ ਕਿ ਇਹਦਾ ਕੀ ਪ੍ਰੋਸੈਸ ਹੁੰਦਾ ਸਰ? ਪ੍ਰੋਸੈਸ 9 ਵਜੇ ਜਾਂ 9:30 ਵਜੇ ਕੰਮ ਤੇ ਬੈਠ ਜਾਈਦਾ। ਦੁਪਹਿਰ ਨੂੰ 1 ਜਾਂ 2 ਵੇ 1:30 2 ਵਜੇ ਤੱਕ ਰੋਟੀ ਦਾ ਸਮਾਂ ਹੁੰਦਾ। ਘੰਟਾ ਡੇਢ ਘੰਟਾ ਲਗਾ ਲਿਆ ਜਾਂ ਕੋਈ ਘਰ ਦਾ ਕੰਮ ਨਿਕਲ ਆ ਤਾਂ ਠੀਕ ਆ। ਨਹੀਂ ਤਾਂ ਫਿਰ ਇੱਥੇ ਰਾਤ 10:00 ਵੱਜ ਜਾਂਦੇ ਆ। ਇਹ ਵੱਡ-ਵਡੇਰਿਆਂ ਦਿੱਤਾ ਦਰਬਾਰ ਆ ਜੀ। ਇਥੇ ਮਹਾਰਾਜ ਨੇ ਸੁੱਖ ਦਿੱਤਾ ਵੱਡ-ਵਡੇਰਿਆਂ ਦਾ ਸੁੱਖ ਪਹੁੰਚਣ ਦੇ ਅੱਛਾ ਮਰ ਕੀ ਪੰਜ ਪੀੜੀਆਂ ਤੋਂ ਇੱਕ ਲੰਮਾ ਸਮਾਂ ਹੈ ਤੁਸੀਂ ਕਹਿ ਰਹੇ ਜਿੱਦਾਂ ਕਿ ਫਾਦਰ ਸਾਹਿਬ ਦਾ ਵੀ ਨਾਮ ਰਿਆ ਹਾਤੀ ਦੰਤ ਤੇ ਤੁਸੀਂ ਤਾਂ ਕਹਿ ਰਹੇ ਕਿ ਉਸ ਨਾਮ ਤੋਂ ਜਾਣੇ-ਜਾਣੇ ਸੀਗੇ ਉਦੋਂ ਤੁਸੀਂ ਕੰਮ ਕਰਦੇ ਹੋ ਪੀੜੀਦਰ ਪੀੜੀ ਚੱਲਦਾ ਆ ਰਿਹਾ ਕੰਮ ਹੋਰ ਕੀ ਕੀ ਕੰਗੇ ਤੋਂ ਇਲਾਵਾ ਤੁਸੀਂ ਹੋਰ ਕੀ ਕੀ ਕਰ ਲੈਂਦੇ ਹੋ ਵੇਖੋ ਜੀ ਵੁੱਡਨ ਦੇ ਵਿੱਚ ਸਾਡੇ ਜੋ ਕੰਮ ਹੁੰਦਾ ਸੀਗਾ ਸਾਡੇ ਵੱਡ-ਵਡੇਰੇ ਸੀਗੇ ਉਹ ਇਸ ਤਰ੍ਹਾਂ ਦੇ ਜੁਐਲਰੀ ਬਾਕਸ ਬਣਾਉਂਦੇ ਸੀਗੇ ਇਹ ਸਰਕਾਰ ਜਿਵੇਂ ਸੈਂਟਰਲ ਕੋਟੇ ਇੰਡਸਟਰੀ ਕਾਰਪੋਰੇਸ਼ਨ ਆਫ ਇੰਡੀਆ ਲਿਮਟਿਡ ਦੇ ਵਿੱਚ ਅਸੀਂ ਸਪਲਾਈਅਰ ਸਾਂ ਸ਼ੁਰੂ ਤੋਂ ਅੱਛਾ ਹਾਂਜੀ ਜੇ ਆਪ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਇਹ ਆਸਾਨੀ ਜਿਹੜੇ ਅਸੀਂ ਕਾਰੀਗਰੀ ਉੱਤੇ ਦੇਖ ਰਹੇ ਹਾਂ ਕਿ ਆਸਾਨ ਨਹੀਂ ਹੁੰਦੀ ਇਹ ਕਾਰੀਗਰੀ ਕਰਨਾ ਕਿ ਤੁਸੀਂ ਦੇਖ ਸਕਦੇ ਬ੍ਰਿੱਕੀ ਦਾ ਕੰਮ ਹੈ ਅਕਸਰ ਹੀ ਜਦ ਅਸੀਂ ਕੋਈ ਕੰਮ 'ਤੇ ਫੋਕਸ ਕਰਦੇ ਹਾਂ ਬ੍ਰਿੱਕੀ ਦਾ ਕੰਮ ਹੁੰਦਾ ਉਹ ਕਿੰਨਾ ਕਹਾੜੇ ਲਈ ਮੁਸ਼ਕਿਲ ਹੁੰਦਾ ਤੁਸੀਂ ਇਹ ਦੇਖ ਸਕਦੇ ਇਹਨਾਂ ਲਈ ਕਿੰਨਾ ਮੁਸ਼ਕਿਲ ਹੋਇਆ ਹੋਏਗਾ ਇਸ ਚੀਜ਼ ਨੂੰ ਬਣਾਉਣੇ ਬਾਕਸ ਤੁਸੀਂ ਦੇਖ ਸਕਦੇ ਹੋ ਕਿ ਲ ਬਣਾਇਆ ਗਿਆ ਹੈਂਡ ਮੇਡ ਬਾਕਸ ਹੈ ਟਾਈਮ ਜ਼ਰੂਰ ਲੱਗਦਾ ਹੈ ਇਸ ਬਾਕਸ ਨੂੰ ਤੁਸੀਂ ਦੇਖਸਾ ਜੁਐਲਰੀ ਬਾਕਸ ਹੈ ਜਿਸ ਨੂੰ ਕਹਿਆ ਜਾਂਦਾ ਹੈ ਕਿ ਲੱਕੜ ਦਾ ਕੰਮ ਹੀ ਅਕਸਰ ਬਰੀਕੀ ਦਾ ਕੰਮ ਹੈ ਤੁਸੀਂ ਦੇਖ ਸਕਦੇ ਹੋ ਬਾਹਰੋਂ ਡਿਜ਼ਾਈਨ ਕਰਨਾ ਇੱਕ ਬਰੀਕੀ ਦਾ ਕੰਮ ਕਰਨਾ ਕਿੰਨਾ ਕਿ ਹੀ ਮੁਸ਼ਕਿਲ ਕੰਮ ਹੁੰਦਾ ਹੈ ਜਿਹੜਾ ਕਿ ਇਹ ਵੀਰਤੀ ਵੱਲੋਂ ਕੀਤਾ ਅੱਜ ਕੱਲ ਲੋਕੀ ਨੇ ਜਿਹੜੇ ਬਾਹਰੋਂ ਕਹਿ ਸਕਦੇ ਆਂ ਜੇ ਮਸ਼ੀਨੀ ਮੇਡ ਕਰ ਲੈਂਦੇ ਪਰ ਇਸ ਕੰਮ ਨੂੰ ਸਾਨੂੰ ਹਮੇਸ਼ਾ ਇਹ ਐਟ ਪ੍ਰਮੋਟ ਕਰਨਾ ਚਾਹੀਦਾ ਹੈ ਇਹਨਾਂ ਦੇ ਵਰਗਿਆਂ ਨੂੰ ਜੋ ਹੈ ਕਿ ਤੁਹਾਨੂੰ ਮੌਸਲਾ ਦੇਣਾ ਚਾਹੀਦਾ ਕਿ ਜਿਹੜੇ ਲੋਕ ਨੇ ਇਹ ਕੰਮ ਅਕਸਰ ਜਿਹੜੇ ਤੁਸੀਂ ਬਾਹਰ ਦੀ ਗੱਲ ਕਰ ਲਈ ਰਾਜਸਥਾਨ ਤੋਂ ਜਾਂ ਅਸੀਂ ਗੱਲ ਕਰਦੇ ਹਾਂ ਉਹ ਵੀ ਲੋਕ ਜਿਹੜਾ ਕੰਮ ਕਰਦੇ ਉਸ ਦੀ ਵੀ ਬਹੁਤ ਤਾਰੀਫ ਕਰਦੇ ਪਰ ਜਿਹੜੇ ਪੰਜਾਬ 'ਚ ਰਹਿ ਰਹੇ ਨੇ ਗੁਰੂ ਨਗਰੀ ਅੰਮ੍ਰਿਤਸਰ ਦੇ ਰਾਂਗਨ ਵਾਲੀ ਵੀਟੀ ਨੇ ਜਿਹੜਾ ਕੰਮ ਕਰ ਰਹੇ ਕੰਦਾ ਜਿਹੜਾ ਤੁਸੀਂ ਇਹਨਾਂ ਕੋਲ ਜਦ ਤੁਸੀਂ ਲੋਕ ਇਹ ਗੁਰੂ ਸਾਹਿਬ ਦੀ ਗੱਲ ਕਰ ਲਈਏ ਕੋਰਕੋਬੀ ਸਿੰਘ ਮਹਾਰਾਜ ਉਹਨਾਂ ਦੇ ਜਿਹੜੇ ਕਿ ਡੁਪਲੀਕੇਟ ਇਹ ਕੈਸ ਹੋਦੇ ਕਾਪੀ ਜਿਹੜੀ ਨਾਲੋਂ ਤਿਆਰ ਕੀਤੀ ਗਈ ਇਹਨਾਂ ਵਿੱਚ ਵੜ ਭਾਗੇ ਨੇ ਇਹਨੂੰ ਜੋ ਹੈ ਕੀ ਸਬਬ ਮਿਲਿਆ ਸੀਗਾ ਉਸ ਤੋਂ ਕਰਦਾ ਤੇ ਉਹੋ ਜੀ ਹੀ ਹੈ ਤੇ ਇੱਕ ਗੁਰਗੋਬੀ ਸਿੰਘ ਜੀ ਦੀ ਗੱਲ ਕੀਤੀ ਹੈ ਕਿੰਨੇ ਕੇ ਫਾਇਦੇਮੰਦ ਜਿਹੜਾ ਕੰਗਾ ਹੈ ਨਾਲੋਂ ਤੁਹਾਨੂੰ ਦੱਸਿਆ ਗਿਆ ਕਿ ਕੈਂਸਰ ਤੋਂ ਬਚਾਏਗਾ ਸਿਕਰੀ ਜਾਂ ਵਾਲ ਟੁੱਟਦੇ ਹੋਇਆ ਉਸ ਤੋਂ ਬਚਾਏਗਾ ਇਹਨੇ ਇਹ ਜਿਹੜੇ ਫਾਇਦੇ ਨੇ ਵੀਰ ਜੀ ਵੈਸੇ ਹੋਰ ਵੀ ਦੇਖਿਆ ਜਾਵੇ ਤਾਂ ਅਕਸਰ ਹੀ ਲੋਕ ਜਿਹੜੇ ਨੇ ਕੰਗੇ ਵਰਤਦੇ ਨੇ ਤੇ ਇਹ ਕੰਗੇ ਕਿੰਨੇ ਦਾ ਹੈ ਕੀ ਡਿਫਰੈਂਟ ਹੈ ਕਿ ਉਹ ਕੰਗਿਆਂ ਚ ਕੀ ਕਿੰਨੇ ਦਾ ਹੈ ਇੱਕ ਕੀ ਸਰਪ੍ਰਾਈਜ਼ ਹੈ ਦੇਖੋ ਜੀ ਇਹ ਜਿਹੜੇ ਕੰਗੇ ਨੇ ਹੈਂਡ ਮੇਡ ਨੇ ਜਿਹੜੇ ਮਸ਼ੀਨੀ ਕੰਗੇ ਨੇ ਜੀ ਉਹਨਾਂ ਕੰਗਿਆਂ ਜਿਹੜਾ ਕੰਗੇ ਨੇ ਉਹਨਾਂ ਦੀ ਕੀਮਤ ਬਹੁਤ ਥੋੜੀ ਹੈ ਹਾਂ ਜਿਹੜਾ ਛੋਟਾ ਕੰਗਾ ਹੈ ਸਭ ਤੋਂ ਜਾਂ ਇਹਦੇ ਸਾਈਜ਼ ਦੇ ਕੰਗੇ ਨੇ ਉਹਨਾਂ ਦੀ ਕੀਮਤ ਬਹੁਤ ਥੋੜੀ ਮੇਰੇ ਜੋ ਅਸੀਂ ਕੰਗੇ ਬਣਾਉਨੇ ਆ ਉਹ ਹੈਂਡ ਮੇਡ ਬੰਦੇ ਆ ਜੀ ਉਹਨਾਂ ਕੰਗਿਆਂ ਦੀ ਕੀਮਤ ਤੇ ਸਾਡੀ ਕੀਮਤ ਬਹੁਤ ਮਤਲਬ ਕਿ ਹੈਂਡ ਮੇਡ ਕੰਗਿਆਂ ਦੀ ਜ਼ਿਆਦਾ ਹੈ ਇਸ ਕਰਕੇ ਇਹਨਾਂ ਕੰਗਿਆਂ ਨੂੰ ਮਲਕੀ ਨਹੀਂ ਜਿਆਦਾ ਇਹਦੀ ਵਿਕਰੀ ਨਹੀਂ ਹੁੰਦੀ। ਅੱਛਾ। ਹਾਂਜੀ। ਤੇ ਕਿੰਨੇ ਦਾ ਵੈਸੇ ਕੀ ਪ੍ਰਾਈਸ ਹੈ ਇਹਦਾ? ਇਹਦਾ 350 ਰੁਪਈਆ ਪ੍ਰਾਈਸ ਹੈ। ਜੀ। ਹਾਂਜੀ। ਵੈਸੇ ਦੇਖਿਆ ਜਾਵੇ ਆਮ ਮਾਰਕੀਟ ਨਾਲੋਂ ਇੱਕ ਇੱਕ ਕੰਗੇਰੇ ਵਰ ਫਾਇਦੇ ਵੀ ਬਹੁਤ ਨੇ ਤੁਸੀਂ ਦੇਖ ਸਕਦੇ ਹੋ ਇਹ ਕੰਗੇ ਦਾ। ਜੇ ਤੁਸੀਂ ਇੱਕ ਵਾਰ ਰੱਖਦੇ ਹੋ ਤੇ ਕੰਗੇ ਬਹਾਵਾ ਟਾਈਮ ਚੱਲਦੇ ਨੇ। ਜੀ। ਹਾਂਜੀ ਇਹ ਹੰਡ ਹੰਡ ਦੇ ਵਾਂਗ ਕੰਗਾ ਹੈ ਜੀ ਇਹਨਾਂ ਦੇ ਕੇਸ ਨਹੀਂ ਜੇ ਆਪ ਜੀ ਦੇ ਖਰਾਬ ਹੋਣੇ ਜੀ ਨਾ ਕਿ ਕੇਸ ਇਹਨਾਂ ਦੇ ਵਿੱਚ ਉਲਟਣੇ ਆ ਨਾ ਇਹਨਾਂ ਦੇ ਦੰਦੇ ਟੁੱਟਣੇ ਨੇ ਜੀ ਤੇ ਇਹ ਹੈਂਡਮੇਡ ਬਣੇ ਹੋਏ ਆ ਤੇ ਬਹੁਤ ਮਜ਼ਬੂਤ ਆ ਜਿਵੇਂ ਕੀ ਸਿੱਧਾ ਕੰਗਾ ਵਾ ਜੀ ਇਹ ਵੀ ਕੰਗਾ ਮੈਂ ਮਲਕੀ ਬਣਾਉਂਦੇ ਆ ਅਸੀਂ ਇਹ ਵੀ ਕੰਗਾ ਹੈਂਡਮੇਡ ਆ ਇਹ ਵੀ ਤੁਸੀਂ ਲੈ ਸਕਦੇ ਹੋ ਇਹਦੀ ਕੀਮਤ 175 ਹੈ ਜੀ ਹਾਂ ਜੀ ਕਿ ਉਹ ਕਿ ਲੱਕੜ ਕਿਹੜੀ ਵਰਤਦੇ ਹੋ ਕਿਹੜੀ ਕਿਹੜੀ ਲੱਕੜ ਦੇ ਤੁਸੀਂ ਕੰਮ ਕੀਤਾ ਹੈ ਕਿ ਕੀ ਕਿਹੜੀ ਕਿਹੜੀ ਲੱਕੜ ਹੈ ਜਿਹੜੀ ਯੂਜ਼ ਕਰਦੇ ਹੋ ਦੇਖੋ ਜੀ ਇਹ ਟਾਲੀ ਦੇ ਬਣੇ ਨੇ ਟਾਲੀ ਤੁਸੀਂ ਟਾਲੀ ਦੇ ਵੀ ਬਣਵਾ ਸਕਦੇ ਹੋ ਨਿੰਮ ਦੇ ਵੀ ਬਣਵਾ ਸਕਦੇ ਹੋ ਲਾਲ ਚੰਦਨ ਗਵਰਨਮੈਂਟ ਨੇ ਬੈਨ ਕਰਤਾ ਪਹਿਲਾਂ ਲਾਲ ਚੰਦਨ ਦੇ ਵੀ ਬਣਦੇ ਸਨ ਜੀ ਚਟੇ ਚੰਦਨ ਦੇ ਵੀ ਬਣਦੇ ਸਨ ਜੀ ਐਬਨੀ ਵੁੱਡ ਦੇ ਵੀ ਬਣਦੇ ਸਨ ਤੇ ਤੁਸੀਂ ਇਹਨੂੰ ਟਾਲੀ ਦੇ ਵਿੱਚ ਬਣਵਾ ਸਕਦੇ ਹੋ ਜੀ ਇਹ ਨਮ ਦੇ ਵਿੱਚ ਵੀ ਬਣਵਾ ਸਕਦੇ ਹੋ ਹੋਰ ਵੀ ਕਈ ਲਕਣਾਂ ਨੇ ਜਿਹਦੇ ਜਿਹਾ ਆਪਦਾ ਮਨ ਭਾਵੇ ਉਹ ਉਹਦੇ ਵਿੱਚ ਅਸੀਂ ਬਣਾ ਦੇਾਂਗੇ ਜਿਸ ਤਰ੍ਹਾਂ ਦਾ ਕਹੋਗੇ ਜਿਸ ਤਰ੍ਹਾਂ ਦੀ ਇਹਦੀ ਆ ਕਿਰਤੀ ਕਹੋਗੇ ਜਿਸ ਤਰ੍ਹਾਂ ਦੀ ਇਹਦੀ ਬੰਤਰ ਕਹੋਗੇ ਉਤਰਾਂ ਦੀ ਬਣ ਜਾਊਗੀ ਤੇ ਵੈਸੇ ਦੇਖਿਆ ਜਾਵੇ ਤੁਸੀਂ ਪੰਜ ਪੀੜੀ ਦੀ ਗੱਲ ਕੀਤੀ ਹੈ ਜਿਹੜੇ ਤੁਸੀਂ ਚੀਜ਼ਾਂ ਵੀ ਯੂਜ਼ ਕਰਦੇ ਹੋਵੇ ਚਿੰਦਾ ਉਹ ਵੀ ਬਹੁਤ ਪੁਰਾਣੀਆਂ ਹੋਣ ਗਈਆਂ ਮੈਂ ਦੇਖਣੇ ਲੱਗ ਕੇ ਮਸ਼ੀਨ ਪਈ ਹੈ ਇਹ ਕਿੰਨੀ ਕਿ ਪੁਰਾਣੀ ਹੋਈ ਖੁਸ਼ੀ ਇਹ ਜਿਹੜੀ ਮਸ਼ੀਨ ਹੈ ਜੀ ਇਹ ਮੇਰੇ ਬਾਬਾ ਜੀ ਦੀ ਮਸ਼ੀਨ ਹੈ ਸਰਦਾਰ ਰਤਨ ਸਿੰਘ ਹਣ ਜੀ ਕਿੰਨਾ ਕਸਮੇ ਪ੍ਰਾਣੀ ਦਸੀ ਜੀ ਇਹ ਮੇਰੇ ਪਿਤਾ ਜੀ ਵਰਤਦੇ ਨੇ ਜੀ ਪਿਤਾ ਜੀ ਨੇ ਇਹਨੂੰ ਤਿਆਰ ਕੀਤਾ ਸੀ ਤੇ ਪਿਤਾ ਜੀ ਨੇ ਆ ਮਲਗੀ ਇਹਨੂੰ ਵਰਤਦਿਆਂ ਸਮੇਂ ਲਗਈ ਤਿੰਨ ਦੋ ਪੀੜੀਆਂ ਦੇ ਨਿਕਲੇ ਗਈ ਹੈ 100 ਸਾਲ ਤੋਂ ਉੱਤੇ ਹੈ ਹਾਂ ਜੀ 100 ਸਾਲ ਤੋਂ ਉੱਪਰ ਕਹਿ ਸਕਦੇ ਹਾਂ ਜੀ ਇਹ ਹਾਲੇ ਵੀ ਵਰਕਿੰਗ ਚ ਹੈ ਹਾਂ ਜੀ ਵਰਕਿੰਗ ਚ ਹੈ ਜੀ ਇਹਨੂੰ ਖੋਲਿਆ ਨਹੀਂ ਜੇ ਗਿਆ ਜਿੱਤੀ ਅੱਛਾ ਇਹ ਮਸ਼ੀਨਰੀ ਨੂੰ ਕਦੇ ਮੋਟਰ ਨੂੰ ਕਦੀ ਖੋਲ ਕੇ ਨਹੀਂ ਵੇਖਿਆ ਗਿਆ ਇਹਦੇ ਅੰਦਰ ਹੈ ਕਿ ਇਹ ਜਿਤਨਾ ਚੱਲਦੀ ਵੀ ਉਤਨਾ ਹੀ ਚੱਲਣ ਡਈ ਕਿਆ ਸਰ ਦੇ ਕੇ ਪੰਜ ਪੀੜੀਆਂ ਦਾ ਦੋਨੇ ਸਮਾਂ ਹੋ ਗਿਆ ਤੇ ਉਹਨਾਂ ਲਈ ਆਸ਼ੀਰਵਾਦ ਇਹ ਆਸ਼ੀਰਵਾਦ ਉਹਨਾਂ ਦਾ ਹੀ ਇਹ ਉਹਨਾਂ ਦੀ ਆਸਨ ਉਹਨਾਂ ਦਾ ਦਿੱਤਾ ਆ ਜੀ ਜਿੱਥੇ ਮੈਂ ਬੈਠਾ ਤੇ ਵੈਸੇ ਦਿਖਿਆ ਕਿ ਕਿੰਨਾ ਕਿ ਤੁਹਾਡੇ ਕੰਮ ਨੂੰ ਮਤਲਬ ਕਿ ਚੱਲਦਾ ਲੋਕੀ ਕਿੰਨਾ ਕਿ ਕਰਦੇ ਨੇ ਸਪੋਰਟ ਕਰਦੇ ਨੇ ਕਿ ਕਿੰਨਾ ਕਿ ਇਹ ਇੰਡਸਟਰੀ ਕਿ ਪਲਾਸਟਿਕ ਦੇ ਕੰਗੇ ਲੈ ਕੇ ਬੈਗਿੰਗ ਹੈ ਇਸ ਇੰਡਸਟਰੀ ਨਹੀਂ ਜੇ ਜਿਹੜਾ ਚਾਈਨਾ ਦਾ ਮਟੀਰੀਅਲ ਆ ਰਿਹਾ ਜਾਂ ਚਾਈਨਾ ਦੇ ਮਟੀਰੀਅਲ ਦੇ ਕੰਗੇ ਬਣ ਰਹੇ ਆ ਜਾਂ ਕੰਗੀਆਂ ਬਣ ਰਹੀਆਂ ਨੇ ਇਹ ਤੇ ਲੋਕਾਂ ਨੂੰ ਆ ਵੀ ਸੋਚ ਲੈਣਾ ਚਾਹੀਦਾ ਜਿਹਦੇ ਵਾਲ ਝਾੜਦੇ ਨੇ ਜਾਂ ਉਹ ਸਿਹਰ ਫਾਲ ਹੁੰਦੀ ਆ ਜਾਂ ਕੋਈ ਐਨੀਥਿੰਗ ਐਲਸ ਕੋਈ ਵੀ ਪ੍ਰੋਬਲਮ ਹੁੰਦੀ ਆ ਤੇ ਉਹਦੀ ਜ਼ਿੰਮੇਵਾਰੀ ਆ ਵੀ ਕੰਗੀਆਂ ਜਾਂ ਕੰਗੇ ਪਲਾਸਟਿਕ ਦੇ ਵਰਤਨ ਦੇ ਜਾਂ ਹੋਰ ਕਿਹੇ ਮਟੀਰੀਅਲ ਦੇ ਵਰਤਦੇ ਪਏ ਨੇ ਕਿਉਂਕਿ ਚਾਇਨਾ ਨੇ ਤੇ ਹਰ ਚੀਜ਼ ਦੇ ਉੱਤੇ ਹਰ ਮਟੀਰੀਅਲ ਤੇ ਉੱਤੇ ਇਹਨੇ ਕਬਜ਼ਾ ਕੀਤਾ ਤੇ ਸਾਡੇ ਵਰਗੇ ਜਿਹੜੇ ਆਟਾ ਕੰਗੇ ਬਣਾਉਣ ਵਾਲੇ ਨੇ ਮੈਂ ਆਪਣੇ ਆਪ ਨੂੰ ਕਲਿਆਣੀ ਕਹਿੰਦਾ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਕਾਰੀਗਰ ਨੇ ਬਹੁਤ ਗੁਣੀ ਕਾਰੀਗਰ ਨੇ ਜਿਹੜੇ ਕੰਗੀਆਂ ਦੇ ਕੰਗੇ ਬਣਾਉਣ ਵਾਲੇ ਨੇ ਜਾਂ ਹੋਰ ਵੀ ਆਈਟਮਸ ਬਣਾਉਣ ਵਾਲੇ ਨੇ ਉਹਨਾਂ ਨੂੰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ ਉਹਨਾਂ ਦਾ ਮਲਕੀ ਕੰਮ ਦੇ ਵਿੱਚ ਉਹਨਾਂ ਨੂੰ ਮਦਦ ਕੀਤੀ ਜਾਵੇ ਏ ਜਿਹੜੇ ਕੰਗੇ ਨੇ ਇਹਨਾਂ ਦਾ ਜਿਹੜੇ ਹੈਂਡ ਮੇਡ ਬਣਾਉਣ ਵਾਲੇ ਨੇ ਇਹਨਾਂ ਦਾ ਮੌਲ ਹੁਣ ਕੋਈ ਬੁਕਤ ਨਹੀਂ ਜੇ ਰਹਿ ਗਈ ਕੋਈ ਨਹੀਂ ਜੇ ਇਹਨਾਂ ਦੇ ਵੱਲ ਧਿਆਨ ਦੇਣ ਵਾਲਾ ਜੇ ਦੁਕਾਨ ਤੇ ਦੇਣ ਜਾਂਦੇ ਆ ਤੇ ਦੁਕਾਨ ਤੇ ਵੀ ਨਹੀਂ ਵਕਦੇ ਤੇ ਯਾ ਕਿਸੇ ਨੂੰ ਕੋਈ ਸ਼ੌਂਕੀ ਆਈ ਆ ਲੈ ਲੈਵੇ ਤੇ ਲੈ ਲੈਵੇ ਨਹੀਂ ਤਾਂ ਇਹਨਾਂ ਦੀ ਕੀਮਤ ਵੇਖ ਕੇ ਹਰ ਕੋਈ ਕਹਿ ਦਿੰਦਾ ਜੀ ਹਾਂ ਜੀ ਐਂਦੇ ਵੀ ਕਿ ਤੇ ਜਦੋਂ ਪਲਾਸਟਿਕ ਦੀ ਕੰਗੀ ਲੈਂਦੇ ਨੇ 10 20 ਦੀ ਜਾਂ 150 ਦੀ ਤੇ ਜੇ ਕੋਈ ਕੰਪਨੀ ਦੀ ਕੰਗੀ ਆ ਪਲਾਸਟਿਕ ਦੀ ਉਹ ਲੈ ਲੈਂਦੇ ਨੇ ਉਹ ਕਹਿੰਦੇ ਨੇ ਜੀ ਬਹੁਤ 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 ਵਧੀਆ ਤੇ ਜਦੋਂ ਸਰਦੀਆਂ ਪ੍ਰੋਬਲਮ ਹੁੰਦੀਆਂ ਨੇ ਉਦੋਂ ਡਾਕਟਰਾਂ ਕੋ ਪੈਸੇ ਵੀ ਫੂਕਦੇ ਆ ਜੀ ਤੇ ਇਹ ਦੇ ਕਰਕੇ ਮੈਂ ਸੁਜੈਸ਼ਨ ਦੇਣੀ ਚਾਹੂੰਗਾ ਆਪਜੀ ਅੱਗੇ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਇਹ ਲੱਕੜ ਦੀਆਂ ਕੰਗੀਆਂ ਵਰਤੋ ਤੇ ਲੱਕੜ ਦੇ ਕੰਗੇ ਵਰਤੋ ਜੀ ਜੀ ਆਪਣਾ ਨੰਬਰ ਆ ਦੱਸ ਦੋ ਜੀ ਜਿੰਨਾ ਅਗਰ ਕੀ ਕੋਈ ਦੇਖ ਰੇ ਦਰਸ਼ਕ ਨੇ ਉਹਨਾਂ ਨੇ ਕਿ ਤੁਹਾਡੇ ਕੋ ਲੈਣੀ ਹੋਵੇ ਸੰਪਰਕ ਕਰਨਾ ਹੋ ਕਿਸ ਤਰ੍ਹਾਂ ਦਾ ਹਾਂਜੀ ਮੇਰਾ ਨਾਮ ਮਨਦੀਪ ਸਿੰਘ ਆ ਜੀ ਜੀ ਤੇ ਮੇਰਾ ਮੋਬਾਈਲ ਨੰਬਰ ਆ 7973909152 ਜੀ ਜਿਤਾਣ ਵਾਤ ਜਸਕਰਪੁਰ ਜੀ ਦਾ ਖਾਲਸਾ ਵਾਹਿਗੁਰੂ ਜੀ ਖਤਿਆ ਜਿਸ ਸਾਕੇ ਸੀ ਵੀਰ ਜੀ ਨਾਲ ਗੱਲਬਾਤ ਕੀਤੀ ਗਿਆ ਕਿ ਇੱਕ ਗੱਲ ਤਾਂ ਬਿਲਕੁਲ ਸੱਚ ਹੈ ਲੋਕ ਜਿਹੜੇ ਅੱਜ ਕੱਲ੍ਹ ਨੇ ਪਲਾਸਟਿਕ ਦੀ ਕੰਗੀਆਂ ਉੱਤੇ ਆ ਗਏ ਨੇ ਕਿਉਂਕਿ ਦੇਖਿਆ ਜਾਵੇ ਤਾਂ 10 20 ਰੁਪਏ ਦੀ ਕੰਗੀ ਅਸੀਂ ਵਰਤਤ ਲੈਂਦੇ ਆ ਪਰ ਜੋ ਬਾਅਦ ਚ ਜਿਹੜਾ ਨੁਕਸਾਨ ਕਰਦੀ ਹੈ ਕੰਗੀ ਉਹਦੇ ਚ ਕਿੰਨੇ ਲੱਖਾਂ ਰੁਪਏ ਲੱਗ ਜਾਂਦਾ ਹੈ ਤਰੇ ਵੇਸੇ ਦੇਖਿਆ ਜਾਵੇ ਤਾਂ ਸਾਨੂੰ ਇਸ ਚੀਜ਼ ਨੂੰ ਕਿਉਂਕਿ ਤੁਸੀਂ ਵਰਤਣੀ ਚਾਹੀਦੀ ਆ ਜਿਹੜੇ ਕੰਗੇ ਸਭ ਤੋਂ ਵੱਡੀ ਗੱਲ ਹੈ ਕਿ ਜਿਸਾਂ ਵੀ ਜੀ ਹੁਣ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਡੁਪਲੀਕੇਟ ਹੈ ਤੇ ਕਿੱਸਾ ਤੇ ਆਪ ਸਰਪ੍ਰਸਾਹ ਐਸਾ ਤੇ ਆ ਕਾਪੀ ਕਹਿ ਸਕਦੇ ਆ ਉਹ ਇਹਨਾਂ ਵੱਲੋਂ ਜੋ ਹੈ ਕਿ ਤਿਆਰ ਕੀਤੀ ਗਈ ਵੜਪਾਗੇ ਨੇ ਇਹਨਾਂ ਨੂੰ ਮੌਕਾ ਮਿਲਿਆ ਸੀਦਾ ਤੇ ਉਹਦੀ ਹੀ ਹੂਪਾ ਕਾਪੀ ਹੈ ਤੇ ਉੱਤੇ ਕਾਰੀਗਰੀ ਵੀ ਕੀਤੀ ਹੋਈ ਹੈ ਤੇ ਸਾਨੂੰ ਇਹੋ ਜੇ ਲੋਕਾਂ ਨੂੰ ਜਿਹੜਾ ਕਿ ਸਪੋਰਟ ਕਰਨਾ ਚਾਹੀਦਾ ਹੈ ਕਿ ਚਾਈਨਾ ਦਾ ਮਾਲ ਛੱਡ ਜਿਹੜੇ ਹਾਰਡ ਵਰਕ ਕਰਦੇ ਨੇ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਉੱਤੋਂ ਸਭ ਤੋਂ ਵੱਡੀ ਗੱਲ ਗੁਰੂ ਨਗਰੀ ਦੇ ਕਾਰੀਗਰ ਨੇ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ ਤੇ ਗੁਰੂ ਸਾਹਿਬ ਦੇ ਕੰਗੇ ਨੂੰ ਵੀ ਜਿਹੜਾ ਹੈ ਕਿ ਇਸ ਠੀਕ ਕਰਨ ਦਾ ਵੀ ਇਹਨਾਂ ਨੂੰ ਜਿਹੜਾ ਹੈ ਕਿ ਮੌਕਾ ਮਿਲਿਆ ਸੀ ਤੇ ਅਸੀਂ ਆਸ ਕਰਦੇ ਹਾਂ ਜਿਹੜੇ ਦੇਖ ਰਹੇ ਲੋਕ ਨੇ ਉਹ ਜ਼ਰੂਰ ਜਿਹੜੇ ਕਿ ਇਹਨਾਂ ਦੀ ਸਪੋਰਟ ਕਰਨਗੇ ਅਤੇ ਇਹੋ ਜਿਹੇ ਜਿਹੜੇ ਕੰਗੇ ਵਰਤਣੇ ਸ਼ੁਰੂ ਕਰਨਗੇ ਜਿਹੜਾ ਸਾਡਾ ਸਰੀਰ ਹੈ ਉਹ ਅੱਗੇ ਤੰਦਰੁਸਤ ਰਹੇ ਮੈਨੂੰ ਦਿਓ ਜਾਇਜਤ ਵੈਸਟਪ ਸਿੰਘ ਕਾਲਜ ਸਿਟੀ ਹੰਡ ਅੰਮ੍ਰਿਤਸਰ